ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Doctor Swaiman, Five Rivers Heart Association ਵੱਲੋਂ ਜਿਵੇਂ ਕਿ 13 ਤਰੀਕ ਤੋਂ ਆਪਣੀ ਟੀਮ ਮੈਡੀਕਲ ਕੈਂਪ ਇੱਥੇ ਲਾ ਰਹੀ ਆ, ਉਵੇਂ ਵੀ ਜਿਵੇਂ ਜਿਵੇਂ ਹੁਣ ਪ੍ਰਧਾਨ ਜੀ ਹੁਣੀ ਇੱਥੇ ਮਰਨ ਵਰਤ ਤੇ ਬੈਠੇ ਆ, ਉਦੋਂ ਬਾਅਦ ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਆ, ਬਹੁਤ ਜ਼ਿਆਦਾ ਪਿਆਰ ਉਹਨਾਂ ਦੇ ਨਾਲ, ਲੰਗਰ ਸੱਜ ਰਹੇ ਆ। ਸਾਰੀਆਂ ਮਤਲਬ ਜਥੇਬੰਦੀਆਂ, ਜਿਵੇਂ ਕੋਟ ਬੁੱਢੇ ਵੱਲੋਂ ਅੱਜ ਪਰੌਂਠੇ ਛਕੇ ਅਸੀਂ, ਜਿਵੇਂ ਰਾਤ ਸਾਰੀ ਰਾਤ ਇੰਨੀ ਜ਼ਿਆਦਾ ਔਖੀ ਲੰਘੀ ਕਿ ਸਾਰੀ ਰਾਤ ਮੀਂਹ ਪੈਂਦਾ ਰਿਹਾ, ਬਜ਼ੁਰਗ ਸਾਡੇ ਰਾਤ ਭਿੱਜਦੇ ਰਹੇ, ਤਰਪਾਲਾਂ ਚੋਂਦੀਆਂ ਰਹੀਆਂ, ਇੰਨਾ ਜ਼ਿਆਦਾ ਪਰੇਸ਼ਾਨ ਰਹੇ ਸਾਰੀ ਰਾਤ। ਜਦੋਂ ਉੱਠੇ ਆ, ਉੱਠ ਕੇ ਪ੍ਰਧਾਨ ਮੈਨੂੰ ਬਹੁਤ ਜ਼ਿਆਦਾ ਬਜ਼ੁਰਗਾਂ ਨੇ ਪੁੱਛਿਆ ਵੀ ਪ੍ਰਧਾਨ ਜੀ ਉਹਨਾਂ ਦਾ ਕੀ ਹਾਲ, ਕਿਉਂਕਿ ਪ੍ਰਧਾਨ ਜੀ ਵੀ ਰਾਤ ਬਹੁਤ ਪਰੇਸ਼ਾਨ ਰਹੇ ਆ, ਕਿਉਂਕਿ ਉਹਨਾਂ ਨੂੰ ਆਪਣੀ ਤੇ ਹੈ ਹੀ ਹੈ, ਪਰ ਆਪਣੇ ਜਿਹੜੇ ਛੋਟੇ ਛੋਟੇ ਬੱਚੇ ਲੈ ਕੇ ਸਾਡੀਆਂ ਭੈਣਾਂ ਆਈਆਂ, ਸਾਡੇ ਜਿਹੜੇ ਬਜ਼ੁਰਗ, ਉਹਨਾਂ ਦੀ ਵੀ ਬੜੀ ਟੈਨਸ਼ਨ ਉਹਨਾਂ ਨੂੰ, ਬਹੁਤ ਜ਼ਿਆਦਾ ਰਾਤ ਉਹ ਇਸ ਪਰੇਸ਼ਾਨੀ 'ਚ ਹੀ ਰਹੇ ਆ। ਪਰ ਜਦੋਂ ਦਿਨੇ ਉੱਠ ਕੇ ਵੇਖਿਆ ਅਸੀਂ, ਕਿਉਂਕਿ ਅਸੀਂ ਵੀ ਸਾਰੀ ਰਾਤ ਪਰੇਸ਼ਾਨ ਰਹੇ ਆ, ਜਦੋਂ ਆਣ ਕੇ ਵੇਖਿਆ ਲੰਗਰ, ਜਿਵੇਂ ਕੋਟ ਬੁੱਢੇ ਵਾਲਾ ਲੰਗਰ, ਇੱਧਰ ਸਾਡੇ ਅੰਮ੍ਰਿਤਸਰ ਵਾਲਾ, ਮਤਲਬ ਸਾਰੇ ਜਿਹੜੇ ਭਰਾ ਸਾਡੇ ਲੰਗਰਾਂ ਤੇ, ਜਦੋਂ ਆਣ ਕੇ ਅਸੀਂ ਪਰੌਂਠੇ ਛਕੇ ਆ, ਸਾਨੂੰ ਸਾਰੀ ਰਾਤ ਦੀ ਪਰੇਸ਼ਾਨੀ ਭੁੱਲ ਗਈ, ਸਾਰੀ ਰਾਤ ਦੀ ਟੈਨਸ਼ਨ। ਜਿਵੇਂ ਗੁਰੂ ਸਾਹਿਬ ਆਂਹਦੇ ਆ ਵੀ ਅਸੀਂ ਦੁੱਖਾਂ ਵਿੱਚ ਵੀ ਚੜ੍ਹਦੀ ਕਲਾ ਵਿੱਚ ਤੇ ਸੁੱਖਾਂ ਵਿੱਚ ਵੀ ਚੜ੍ਹਦੀ ਕਲਾ 'ਚ। ਸੋ ਮੈਂ ਸਾਰਿਆਂ ਆਪਣੇ ਭਰਾਵਾਂ ਨੂੰ, ਆਪਣੇ ਦੇਸ਼ ਵਿਦੇਸ਼ 'ਚ ਬੈਠਿਆਂ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਅਰਦਾਸ ਕਰਨ ਆਪਣੇ ਪ੍ਰਧਾਨ ਜੀ ਉਹਨਾਂ ਨੂੰ, ਮਹਾਰਾਜ ਕਿਰਪਾ ਕਰਨ, ਉਹਨਾਂ ਨੂੰ ਸਿਹਤ ਯਾਬੀ ਦੇਣ ਤੇ ਜਿਹੜੀ ਸਰਕਾਰ ਆ ਉਹਨੂੰ ਕਿਤੇ ਮੱਤ ਆਵੇ, ਕਿਤੇ ਉਹਨੂੰ ਅਕਲ ਆਵੇ ਵੀ ਜਿਹੜੇ ਸਾਡੇ ਕਿਸਾਨ ਆ ਸੜਕਾਂ ਤੇ ਰੁਲ ਰਹੇ ਆ, ਸਾਡੇ ਜਿਹੜੇ ਅੰਨਦਾਤਾ ਜਿਹਨੂੰ ਕਹਿੰਦੇ ਆ, ਅੱਜ ਉਹ ਭੁੱਖਣ ਭਾਣੇ ਸੜਕਾਂ ਤੇ ਰੁਲ ਰਹੇ ਆ, ਉਹਨਾਂ ਦੇ ਬਾਰੇ ਕੁਛ ਸੋਚੇ। ਸੋ ਇਹ ਫੈਸਲਾ ਦੇਣ ਤੇ ਅਸੀਂ ਜਿੱਤ ਕੇ ਘਰਾਂ ਨੂੰ ਜਾਈਏ। ਸੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਮੋਦੀ ਸਰਕਾਰ ਮੁਰਦਾਬਾਦ!